ਸ਼ਲੋਕ ਮਹੱਲਾ ਦੂਜਾ। ਤਿਸ ਸਿਉ ਕੈਸਾ ਬੋਲਣਾ,
ਹੇ ਭਾਈ, ਪਰਮੇਸ਼ਰ ਦੇ ਹੁਕਮ ਵਿੱਚ ਚੱਲਣਾ ਹੀ ਚੰਗਾ ਹੈ। ਉਹਦੇ ਸਨਮੁਖ ਕਿਸ ਪ੍ਰਕਾਰ ਦਾ ਬੋਲਣਾ, ਕੋਈ ਬੋਲਣ ਦਾ ਲਾਭ ਕੀ ਹੈ?
ਜੇ ਆਪੇ ਜਾਣੈ ਜਾਣ।
ਜਿਹੜਾ ਆਪ ਜਾਣੈ ਅੰਤਰਜਾਮੀ ਹੈ, ਸਾਰਿਆਂ ਦੇ ਹਿਰਦਿਆਂ ਦੀ ਘਟ ਘਟ ਕੇ ਅੰਤਰ ਕੀ ਜਾਣਤ ਜਾਣਦਾ ਹੈ, ਗਿਆਤ ਗੇ ਹੈ। ਉਹਦੇ ਨਾਲ ਬੋਲ ਕੇ ਸੁਣਾਉਣਾ, ਝਗੜਾ ਪਾਉਣਾ, ਜੀ ਮੈਨੂੰ ਆਹ ਫਲ ਦਿਓ, ਮੈਨੂੰ ਆਹ ਫਲ ਦਿਓ, ਇਹ ਕਿਸ ਪ੍ਰਕਾਰ ਬੋਲਣਾ ਬਣਦਾ? ਨਹੀਂ ਬਣਦਾ ਹੈ।
ਚੀਰੀ ਜਾ ਕੀ ਨਾ ਫਿਰੈ,
ਜਿਸ ਵਾਹਿਗੁਰੂ ਦੀ ਭਾਈ ਹੁਕਮ ਰੂਪੀ ਚਿੱਠੀ, ਮਿਰਤੂ ਰੂਪੀ ਚਿੱਠੀ ਕਿਸੇ ਦੇ ਪਾਸੋਂ ਫੇਰੀ ਨਹੀਂ ਜਾ ਸਕਦੀ। ਜਦੋਂ ਹੁਕਮ ਹੁੰਦਾ ਉਦੋਂ ਸਭ ਨੂੰ ਕੂਚ ਕਰਕੇ ਜਾਣਾ ਪੈਂਦਾ ਹੈ।
ਸਾਹਿਬ ਸੋ ਪਰਵਾਨ।
ਉਹ ਹੈ ਸਾਹਿਬ ਮਾਲਕ, ਹੋਰ ਕੋਈ ਸਾਹਿਬ ਨਹੀਂ। ਉਹ ਪ੍ਰਮਾਣ ਨਹੀਂ ਕਹੇ ਜਾਣਨਾ ਕਰੋ।
ਚੀਰੀ ਜਿਸ ਕੀ ਚੱਲਣਾ,
ਜਿਸ ਵਾਹਿਗੁਰੂ ਦੀ ਚਿੱਠੀ, ਹੁਕਮ ਰੂਪੀ ਚਿੱਠੀ ਵਿੱਚ ਚੱਲਣਾ ਪੈਂਦਾ ਹੈ,
ਮੀਰ ਮਲਕ ਸਲਾਰ।
ਚਾਹੇ ਕੋਈ ਪਾਤਸ਼ਾਹ ਹੋਵੇ, ਚਾਹੇ ਮਲਕ ਖਿਤਾਬ ਵਾਲਾ ਹੋਵੇ, ਚਾਹੇ ਕੋਈ ਸਲਾਰ ਸਰਦਾਰ ਹੋਵੇ, ਸਭ ਨੂੰ ਵਾਹਿਗੁਰੂ ਦੀ ਆਗਿਆ ਨਾਲ ਚੱਲਣਾ ਪੈਂਦਾ ਹੈ।
ਜੋ ਤਿਸ ਭਾਵੈ ਨਾਨਕਾ,
ਬ੍ਰਹਮਾ ਆਦਿਕ ਜੋ ਇਸੇ ਪ੍ਰਕਾਰ ਪਾਤਸ਼ਾਹ ਬਣੇ ਬੈਠੇ ਹੈ, ਮਲਕ ਇਸੇ ਆਦਿਕ ਜਿਹੜੇ ਖਿਤਾਬ ਵਾਲੇ ਦਸ਼ ਪ੍ਰਜਾਪਤ ਆਦਿਕ ਹਨਗੇ, ਇਸੇ ਪ੍ਰਕਾਰ ਸਲਾਰ ਫਰੇਸ਼ਤੇ ਹਨ ਜਿਹੜੇ, ਸਭ ਮਹਾਰਾਜ ਦੀ ਆਗਿਆ 'ਚ ਚੱਲਣਾ ਪੈਂਦਾ ਸਭ ਨੂੰ।
ਜੋ ਤਿਸ ਭਾਵੈ ਨਾਨਕਾ,
ਜੋ ਤਿਸ ਨੂੰ ਭਾਉਂਦਾ, ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਹਨ,
ਸਾਈ ਭਲੀ ਕਾਰ।
ਉਹੀ ਭਾਈ ਕਾਰ ਭਲੀ ਹੈ। ਪਰਮੇਸ਼ਰ ਦੇ ਭਾਣਾ ਮੰਨੋ, ਭਗਤੀ ਕਰੋ ਪਰਮੇਸ਼ਰ ਦੀ।
ਜਿਨ੍ਹਾਂ ਚੀਰੀ ਚੱਲਣਾ,
ਜਿਨ੍ਹਾਂ ਨੇ ਚਿੱਠੀ ਆਈ ਤੋਂ ਮੌਤ ਦੀ ਤੋਂ ਸਾਰੇ ਕੂਚ ਕਰ ਜਾਣਾ ਹੈ,
ਹੱਥ ਤਿਨਾ ਕਿਛ ਨਾਹੀ।
ਉਹਨਾਂ ਦੇ ਹੱਥ ਨਹੀਂ ਕੋਈ ਅਧੀਨ ਨਹੀਂ ਕੋਈ ਚੀਜ਼ ਹੁੰਦੀ, ਐਵੇਂ ਹੰਕਾਰ ਕਰਦੇ ਆ।
ਸਾਹਿਬ ਕਾ ਫੁਰਮਾਨ ਹੋਏ,
ਜਦੋਂ ਸਾਹਿਬ ਅਕਾਲ ਪੁਰਖ ਦਾ ਹੁਕਮ ਹੁੰਦਾ, ਫਰਮਾਣਾ ਹੁੰਦਾ ਹੈ,
ਉਠੀ ਕਰ ਲੈ ਪਾਹੇ।
ਉਸ ਵੇਲੇ ਉੱਠ ਕਰਕੇ ਕਰ ਲੈ, ਇਹ ਪਰਲੋਕ ਦੇ ਰਾਹ ਵਿੱਚ ਕਰ ਲੈ, ਨਾ ਰਾਹ ਦਾ ਪਰਲੋਕ ਦੇ ਰਾਹ ਪਾਏ ਜਾਂਦੇ ਹਨ।
ਜਿਹਾ ਚੀਰੀ ਲਿਖਿਆ,
ਜਿਹਾ ਜਿਹਾ ਕਿਸੇ ਆਦਮੀਆਂ ਦੇ ਉੱਤੇ ਇਹ ਚਿੱਠੀ ਦੇ ਉੱਤੇ ਲੇਖ ਲਿਖਿਆ ਹੋਇਆ ਹੈ, ਪਰਾਲਬਧ ਰੂਪੀ ਚਿੱਠੀ ਤੇ,
ਤੇਹਾ ਹੁਕਮ ਕਮਾਹੇ।
ਉਹ ਜਿਹਾ ਦਾ ਵੇਦ ਸ਼ਾਸਤਰਾਂ ਰੂਪੀ ਚਿੱਠੀ ਵਿੱਚ ਆਗਿਆ ਕੀਤੀ ਹੈ, ਉਹੋ ਜਿਹੇ ਕਰਮ ਕਮਾਉਣੇ ਚਾਹੀਦੇ, ਆਗਿਆ ਮੰਨਣੀ ਚਾਹੀਦੀ ਹੈ।
ਘੱਲੇ ਆਵਹਿ ਨਾਨਕਾ,
ਜਦੋਂ ਪਰਮੇਸ਼ਰ ਭੇਜਦਾ ਜੀਵ, ਉਦੋਂ ਸੰਸਾਰ ਵਿੱਚ ਆਉਂਦੇ ਹਨ। ਮਹਾਰਾਜ ਕਹਿੰਦੇ ਹਨ, ਜਦੋਂ ਸੱਚੇ ਪਾਤਸ਼ਾਹ ਸੱਦ ਲੈਂਦੇ, ਉਦੋਂ ਉੱਠ ਕੇ ਕੂਚ ਕਰਕੇ ਚਲੇ ਜਾਂਦੇ ਹਨ।
ਸੱਦੇ ਉਠੀ ਜਾਹੇ।
ਕੋਈ ਸਦਾ ਕਾਇਮ ਨਹੀਂ ਰਹਿ ਸਕਦਾ ਸੰਸਾਰ ਵਿੱਚ।
ਮਹੱਲਾ ਦੂਜਾ। ਸਿਫਤ ਜਿਨ੍ਹਾਂ ਕੋ ਬਖਸ਼ੀਐ,
ਜਿਨ੍ਹਾਂ ਨੂੰ ਮਹਾਰਾਜ ਨੇ ਭਗਤੀ ਬਖਸ਼ੀ ਹੈ ਨਾ, ਆਪਦੀ ਬੰਦਗੀ ਕਰਨੀ, Kirtan ਭਗਤੀ,
ਸੇਈ ਪੋਤੇਦਾਰ।
ਉਹ ਭਾਈ ਇਸ ਬ੍ਰਹਮ ਗਿਆਨ ਦੇ ਪੋਤੇ ਖਜ਼ਾਨੇ ਦੇ ਦਾਰ ਰੱਖਣ ਵਾਲੇ ਖਜ਼ਾਨਚੀ ਹਨ।
ਕੁੰਜੀ ਜਿਨ ਕਉ ਦਿੱਤੀਆ,
ਜਿਨ੍ਹਾਂ ਨੂੰ ਬ੍ਰਹਮ ਵਿਦਿਆ ਰੂਪੀ ਕੁੰਜੀ, ਭਗਤੀ ਰੂਪ ਕੁੰਜੀ ਮਹਾਰਾਜ ਦਿੱਤੀ ਹੈ,
ਤਿਨਾ ਮਿਲੇ ਭੰਡਾਰ।
ਉਹਨਾਂ ਨੂੰ ਬ੍ਰਹਮ ਗਿਆਨ ਦੇ ਭੰਡਾਰੇ ਸੁਭ ਗੁਣਾਂ ਦੇ ਮਿਲ ਗਏ ਹਨ।
ਜਹ ਭੰਡਾਰੀ ਹੂੰ ਗੁਣ ਨਿਕਲੈ,
ਜਿਸ ਭੰਡਾਰੀ ਜੀਵ ਦੇ ਜਗਿਆਸੂ ਦੇ ਹਿਰਦੇ ਅੰਦਰੋਂ ਗੁਣ ਗਿਆਨ ਸਰਦਾ ਵਿਸ਼ਵਾਸ ਆਦਿਕ ਨਿਕਲਦੇ ਪ੍ਰਗਟ ਹੁੰਦੇ ਆ,
ਤੇ ਕੀਐ ਪਰਵਾਣ।
ਉਹ ਭਾਈ ਪ੍ਰਮਾਣਿਕ ਸਫਲੇ ਕੀਤੇ ਜਾਂਦੇ ਹਨ ਮਹਾਰਾਜ ਦਰਕ 'ਚ।
ਨਜ਼ਰ ਤਿਨਾ ਕਉ ਨਾਨਕਾ,
ਉਹਨਾਂ ਦੇ ਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ,
ਨਾਮ ਜਿਨਾ ਨੀਸਾਣੁ।
ਜਿਨ੍ਹਾਂ ਨੇ ਨਾਮ ਹਿਰਦੇ 'ਚ ਨਿਸ਼ਾਨ ਲਿਖ ਲਿਆ, ਟੋਂਬੂ ਦੀ ਨਿਆਈ, ਪਰਵਾਨੇ ਦੀ ਨਿਆਈ, ਜਿਨ੍ਹਾਂ ਦੇ ਅੰਦਰ ਨਾਮ ਪਰਮੇਸ਼ਰ ਦਾ ਨਿਸ਼ਾਨ ਪ੍ਰਗਟ ਹੋ ਗਿਆ ਹੈ।
ਪੌੜੀ। ਨਾਮ ਨਿਰੰਜਨ ਨਿਰਮਲਾ,
ਸਤਿਗੁਰੂ ਗਰੀਬ ਨਵਾਜ ਗੁਰੂ ਰਾਮਦਾਸ ਜੀ ਪੌੜੀਆਂ 'ਚ ਕਹਿੰਦੇ ਹਨ, ਨਿਰੰਜਨ ਸੁੱਧ ਸਰੂਪ ਪਰਮੇਸ਼ਰ ਦਾ ਨਾਮ ਪਾਪਾਂ ਦੀ ਮੈਲਾ ਨੂੰ ਲਾਹੁਣ ਵਾਲਾ ਨਿਰਮਲ ਉਜਲ ਹੈ।
ਸੁਣਿਐ ਸੁਖ ਹੋਈ।
ਜਿਹੜੇ ਸਰਵਣ ਕਰਦੇ ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਸੁਣ ਸੁਣ ਮਨ ਵਸਾਈਐ,
ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰਕੇ ਸੁਣੋ, ਇਸੇ ਪ੍ਰਕਾਰ ਖਟ ਲਿੰਗਾਂ ਕਰਕੇ ਸੁਣ ਕੇ ਮਨ ਦੇ ਵਿੱਚ ਫਿਰ ਮੰਨਣ ਕਰੀਏ। ਭੇਦ ਕੀਆਂ ਬਾਧਕ ਜੁਗਤੀਆਂ ਦੁਆਰਾ, ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਸਜਾਤੀ ਬਿਰਤੀ ਦਾ ਪ੍ਰਵਾਹ ਪਾ ਕੇ ਵਿਜਾਤੀ ਬਿਰਤੀ ਦਾ ਸਕਾਰ ਕਰਕੇ ਮਨ 'ਚ ਵਸਾਉਣਾ ਕਰੀਏ।
ਬੂਝੈ ਜਨ ਕੋਈ।
ਕੋਈ ਕੋਈ ਜਨ ਇਸ ਪ੍ਰਕਾਰ ਸਤਿਗੁਰਾਂ ਤੋਂ ਬੁੱਝੈ ਸਮਝਦਾ ਹੈ।
ਬਹਿੰਦਿਆਂ ਉੱਠਦਿਆਂ ਨਾ ਵਿਸਰੈ,
ਜਿਹਨੂੰ ਬੈਠਦੇ ਉੱਠਦੇ ਨੂੰ ਮਹਾਰਾਜ ਦਾ ਨਾਮ ਕਦੇ ਵੀ ਭੁੱਲਦਾ ਨਹੀਂ ਹੈ।
ਸਾਚਾ ਸੱਚ ਸੋਈ।
ਸੋ ਬਹਿੰਦਿਆਂ ਬਿਰਤੀ ਨੂੰ ਸਥਿਤ ਕਰਦਿਆਂ ਹੋਇਆਂ, ਸੰਸਾਰ ਤੋਂ ਉਪਰਾਮ ਹੁੰਦਿਆਂ ਹੋਇਆਂ ਹਰ ਵਕਤ ਚੇਤੇ ਰੱਖਦਾ ਜੋ
ਸਾਚਾ ਸੱਚ ਸੋਈ।
ਸੋ ਸੱਚੇ ਨਾਮ ਜਪਣ ਵਾਲਾ ਸੱਚੇ ਦੀ ਸੋਭਾ ਵਾਲਾ ਹੈ, ਉਹ ਸੱਚੇ ਦੀ ਪ੍ਰਾਪਤੀ ਵਾਲਾ ਸੋਈ ਪੁਰਖ।
ਭਗਤਾਂ ਕਉ ਨਾਮ ਆਧਾਰ ਹੈ,
ਜਿਹੜੇ ਮਹਾਰਾਜ ਦੇ ਭਗਤ ਹਨ ਉਹਨਾਂ ਨੂੰ ਤਾਂ ਪਰਮੇਸ਼ਰ ਦੇ ਨਾਮ ਦਾ ਹੀ ਭਾਈ ਆਸਰਾ ਹੈ।
ਨਾਮੇ ਸੁਖ ਹੋਈ।
ਨਾਮ ਕਰਕੇ ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੋਈ ਹੈ।
ਨਾਨਕ ਮਨ ਤਨ ਰਵ ਰਹਿਆ,
ਸਤਿਗੁਰੂ ਜੀ ਕਹਿੰਦੇ ਜੋ ਮਨ ਕਰਕੇ ਤਨ ਕਰਕੇ ਮਹਾਰਾਜ ਦੇ ਨਾਮ ਨੂੰ ਉਚਾਰ ਰਿਹਾ ਹੈ,
ਗੁਰਮੁਖ ਹਰ ਸੋਈ।
ਉਹ ਗੁਰਮੁਖ ਹੈ, ਸੋ ਹਰੀ ਦੀ ਪ੍ਰਾਪਤੀ ਵਾਲਾ ਹੈ।
ਸ਼ਲੋਕ ਮਹੱਲਾ ਪਹਿਲਾ। ਨਾਨਕ ਤੁਲੀਐ ਤੋਲ।
ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ ਪਰਮੇਸ਼ਰ ਦੇ ਬਰਾਬਰ ਕੋਈ ਆਦਮੀ ਆਪਦੇ ਸਾਧਨਾਂ ਕਰਕੇ ਬਰਾਬਰੀ ਕਰਨਾ ਚਾਹੇ, ਬਰਾਬਰ ਨਹੀਂ ਹੋ ਸਕਦਾ। ਇਸ ਦੇ ਉੱਤੇ ਦ੍ਰਿਸ਼ਟਾਂਤ ਦੇ ਕੇ ਦੱਸਦੇ ਹਨ,
ਨਾਨਕ ਤੁਲੀਐ ਤੋਲ।
ਜੇ ਕਰਕੇ ਭਾਈ ਉਸ ਪਰਮੇਸ਼ਰ ਦੇ ਬਰਾਬਰ ਪਦਾਰਥਾਂ ਦਿੱਤਿਆਂ ਦੇ ਤੋਲ ਬਰਾਬਰ ਤੁਲਨਾ ਕਰੀਏ ਕਿ ਅਸੀਂ ਉਸ ਪਰਮੇਸ਼ਰ ਨੂੰ ਜਿੰਨਾ ਕੁ ਸਾਡੇ ਤੇ ਉਪਕਾਰ ਕੀਤਾ, ਉਹਨੇ ਕੋਈ ਗੁਣ, ਉਹਨੇ ਕੋਈ ਸਾਧਨ ਦੇ ਕੇ ਉਹਦੀ ਬਰਾਬਰੀ ਕਰਕੇ ਉਹਦੇ ਨਾਲ ਮਿਲਾਂਗੇ। ਇਉਂ ਜੇ ਕੋਈ ਭਾਈ ਤੁਲਨਾ ਚਾਹੇ ਤੋਲ ਵਿਚਾਰ ਵਿੱਚ,
ਜੇ ਜੀਉ ਪਿਛੈ ਪਾਈਐ,
ਤੇ ਜੀਵ ਦੇ ਜਿਹੜੇ ਸਾਧਨ ਆ ਜੇ ਪਿੱਛੇ ਪਾ ਕੇ ਵੇਖੀਏ ਵੀ ਜੀਵ ਕਿੰਨੇ ਕੰਮ ਕਰਦਾ, ਪਰਮੇਸ਼ਰ ਦੇ ਬਰਾਬਰ ਹੋਣਾ ਚਾਹੁੰਦਾ।
ਇਕਸ ਨਾ ਪੁੱਜਹਿ ਬੋਲ।
ਇੱਕ ਪਰਮੇਸ਼ਰ ਦੇ ਬੋਲ ਪਦਾਰਥ ਦਿੱਤੇ ਬਰਾਬਰ ਆ, ਬੋਲ ਜ਼ਬਾਨ ਨਾ ਦਿੱਤਾ ਨਾ ਗੁੰਗੇ ਕੁਛ ਨਹੀਂ ਕਰ ਸਕਦੇ। ਨੇਤਰ ਦਿੱਤੇ ਆ ਵੇਖਣ ਵਾਸਤੇ, ਇਤਿਆਦਿਕ ਜੋ ਬੋਲ ਪਦਾਰਥ ਦਿੱਤੇ ਹੋਏ ਪਰਮੇਸ਼ਰ ਦੇ, ਇੱਕ ਦਿੱਤੇ ਹੋਏ ਪਦਾਰਥ ਦੇ ਨਾਲ ਜੀਵ ਦੇ ਸਾਧਨ ਨਹੀਂ ਮਿਲ ਸਕਦੇ।
ਜੇ ਪੂਰੇ ਪੂਰਾ ਕਰ ਮਿਲੈ,
ਜੇ ਕਰਕੇ ਪੂਰੇ ਪਰਮੇਸ਼ਰ ਨਾਲ ਪੂਰੇ ਸਾਧਨ ਕਰਕੇ ਮਿਲਣਾ ਚਾਹੇ ਵੀ ਮੈਂ ਉਹਦੇ ਨਾਲ ਬਰਾਬਰ ਪੂਰਾ ਉਤਰ ਕੇ ਮਿਲਣਾ ਹੈ,
ਵੱਡਾ ਆਖਣ ਭਾਰਾ ਤੋਲ।
ਉਹ ਪਰਮੇਸ਼ਰ ਵੱਡਾ ਤਰੀਕਾਲਵਾਦ ਰੂਪ ਹੈ ਆਖੀ ਦਾ, ਤੇ ਭਾਰਾ ਉਹਦਾ ਤੋਲ ਵਿਚਾਰ ਹੈ ਬੜਾ ਭਾਰੀ।
ਹੋਰ ਹੌਲੀ ਮੱਤੀ ਹੌਲੇ ਬੋਲ।
ਜਿਨ੍ਹਾਂ ਦੀ ਹੌਲੀ ਮੱਤ ਹੈ ਉਹ ਹਲਕੇ ਹੀ ਬੋਲ, ਹੋਛੇ ਪੁਣੇ ਦੇ ਬੋਲਾਂ ਨੂੰ ਬੋਲਦੇ ਕਿ ਅਸੀਂ ਉਹਦਾ ਰੂਪ ਹੋ ਜਾਂਦੇ ਹਾਂ, ਬਰਾਬਰ ਹੋਣਾ ਚਾਹੁੰਦੇ ਜਿਹੜੇ ਹੰਕਾਰ ਨਾਲ।
ਧਰਤੀ ਪਾਣੀ ਪਰਬਤ ਭਾਰ,
ਭਲਾ ਪੁੱਛੀਏ ਵੀ ਧਰਤੀ ਕਿੰਨੇ ਮਣ ਹੈ ਤੇ ਪਰਬਤ ਕਿੰਨੇ ਮਣ ਹੈ ਤੇ ਪਾਣੀ ਦਾ ਕਿੰਨਾ ਕੁ ਭਾਰ ਹੈ, ਉਹਨਾਂ ਨੂੰ ਪੁੱਛ ਲਈਏ।
ਧਰਤੀ ਪਾਣੀ ਪਰਬਤ ਭਾਰ ਜਿਹੜਾ ਸ਼ਬਦ ਆਇਆ, ਉਹ ਭਾਰ ਬਨਸਪਤੀ ਦਾ ਨਾਮ, ਭਾਰ ਬਨਸਪਤੀ ਦਾ ਨਾਮ ਹੈ।
ਕਿਉ ਕੰਡੈ ਤੋਲੇ ਤੋਲੇ ਸੁਨਿਆਰ।
ਤੇ ਸੁਨਿਆਰ ਜਿਹੜੇ ਜੀਵ ਹੈ ਇਹ ਕੰਡੇ 'ਚ ਪਾ ਕੇ ਕਿਵੇਂ ਤੋਲ ਸਕਦਾ ਹੈ?
ਤੋਲਾ ਮਾਸਾ ਰਤਕ ਪਾਏ,
ਫਿਰ ਮਗਰ ਤੋਲਾ ਪਾ ਲਵੇ, ਮਾਸਾ ਪਾ ਲਵੇ, ਰਤੀਆਂ ਪਾ ਲਵੇ।
ਨਾਨਕ ਪੁੱਛਿਆ ਦੇ ਪੁਜਾਏ।
ਦੱਸੋ ਤੋਲਾ ਭਾਰ ਹੈ ਧਰਤੀ ਦਾ ਕਿ ਪਾਣੀ ਦਾ? ਦੋ ਮਾਸੇ ਹੈ ਕਿ ਰਤਕਾਂ ਭਾਰ ਹੈ ਆਪਣੇ ਪਰਬਤ ਦਾ? ਇਸ ਪ੍ਰਕਾਰ ਪਾ ਕੇ
ਨਾਨਕ ਪੁੱਛਿਆ ਦੇ ਪੁਜਾਏ।
ਜੇ ਪੁੱਛੀਏ ਪੁਜਾ ਸਕਦਾ ਇਸੇ ਪ੍ਰਕਾਰ ਜਿਸ ਵਾਹਿਗੁਰੂ ਨੇ।
ਨਾਨਕ ਤੁਲੀਐ ਤੋਲ।
ਨਹੀਂ, ਪਹਿਲੀ ਉੱਥੇ ਪਾਣੀ, ਧਰਤੀ ਪਾਣੀ।
ਧਰਤੀ ਪਾਣੀ ਪਰਬਤ ਭਾਰ,
ਦੱਸੋ ਮਰਨ ਜੀਵਨ ਕੋ ਧਰਤੀ ਦੀਨੀ ਚੇਤੇ ਗੁਣ ਵਿਸਰੇ। ਜਿਸ ਵਾਹਿਗੁਰੂ ਧਰਤੀ ਸਾਨੂੰ ਦਿੱਤੀ ਹੈ, ਜੀਵਨ ਪੂਰਨਾ ਕਰਨ ਵਾਸਤੇ ਤੇ ਜਨਮ ਵਾਸਤੇ ਤੇ ਮਰਨ ਵਾਸਤੇ ਇਹ ਧਰਤੀ ਦਿੱਤੀ ਹੈ ਸਾਰਿਆਂ ਨੂੰ। ਜਿੰਨਾ ਚਿਰ ਜਿਉਂਦੇ ਰਹਿੰਦੇ ਆ ਮਰਨ ਤੱਕ ਇਹ ਧਰਤੀ ਦੇ ਉਪਕਾਰ ਮਾਰਨ ਤੇ ਇਹਨਾਂ 'ਚ ਹੀ ਖਾਓ ਪੀਓ। ਧਰਤੀ ਦੇਗ ਮਿਲਿਆ ਇੱਕ ਵੇਰਾ, ਇੱਕੇ ਵਾਰੀ ਧਰਤੀ ਦੇਗ ਦੇ ਦਿੱਤੀ ਹੈ ਕਿ ਇਹਦੇ ਵਿੱਚ ਖਾਓ ਪੀਓ। ਹਾਂਜੀ, ਤੇ ਪਾਣੀ ਦਿੱਤਾ ਜੀਵਨ ਰੂਪ ਸਾਰਿਆਂ ਦੇ ਸਰੀਰ ਪੈਦਾ ਕਰਨ ਵਾਲਾ, ਅਤੇ ਪਰਬਤ ਪਹਾੜ ਸੈਲ ਕਰਨ ਵਾਸਤੇ ਦਿੱਤੇ ਹੈ।
ਪਾਣੀ ਪਰਬਤ ਭਾਰ,
ਇਹ ਭਾਰੇ ਭਾਰੇ ਜਿਹੜੇ ਪਰਬਤ ਹਨ ਜਿਸ ਨੇ
ਕਿਉ ਕੰਡੈ ਤੋਲੇ ਸੁਨਿਆਰ।
ਦੱਸੋ ਸੁਨਿਆਰਾ ਕੌਣ ਹੈ? ਜੀਵ। ਇਹ ਉਹਦੇ ਉਪਕਾਰਾਂ ਨੂੰ ਕੰਡੇ ਨਾਲ, ਆਪਣੀ ਬੁੱਧੀ ਰੂਪ ਕੰਡੇ ਨਾਲ ਕਿਵੇਂ ਤੋਲ ਸਕਦਾ ਹੈ? ਨਹੀਂ ਤੋਲੇ ਜਾ ਸਕਦੇ ਉਹਦੇ ਉਪਕਾਰ ਪਰਮੇਸ਼ਰ ਦੇ।
ਤੋਲਾ ਮਾਸਾ ਰਤਕ ਪਾਏ,
ਜੇ ਫਿਰ ਤੋਲਾ ਤੇ ਮਾਸਾ ਰਤੀਆਂ ਨਾਲ ਪਾ ਲਵੇ,
ਨਾਨਕ ਪੁੱਛਿਆ ਦੇ ਪੁਜਾਏ।
ਜੇ ਪੁੱਛੀਏ ਪੂਰੇ ਕਰ ਦੂ ਵੀ ਕਿੰਨੇ ਕੁ, ਕਿੰਨਾ ਕੈ ਤੋਲੇ ਹੋਏ, ਕੈ ਮਾਸੇ ਹੋਏ, ਕੈ ਰਤੀਆਂ ਹੋਏ, ਇਹ ਦੱਸ ਨਹੀਂ ਸਕੇਗਾ।
ਮੂਰਖ ਅੰਧਿਆ ਅੰਧੀ ਧਾਤ,
ਇਹ ਤਾਂ ਅੰਧਿਆਂ ਅਗਿਆਨੀਆਂ ਮੂਰਖਾਂ ਦੀ ਅੰਧੀ ਧੌਣੀ ਹੈ।
ਕਹਿ ਕਹਿ ਕਹਿਣ ਕਹਾਇਨ ਆਪ।
ਕਈਆਂ ਹੋਈਆਂ ਕਥਾ ਨੂੰ ਕਹਿ ਕੇ ਮਗਰੋਂ ਆਪਣੇ ਆਪ ਨੂੰ ਬੜੇ ਵਿਦਵਾਨ ਕਹਾਉਂਦੇ ਐ। ਲਿਖੀਆਂ ਜਿੰਨੀਆਂ ਮਹਾਤਮਾ ਨੂੰ ਉਹਨਾਂ ਦਾ ਹੰਕਾਰ ਨਹੀਂ ਕੀਤਾ, ਇਹ ਪੜ੍ਹ ਸੁਣ ਕੇ ਉਹਨਾਂ ਕਈਆਂ ਨੂੰ ਆਪਣੇ ਆਪ ਨੂੰ ਕਹਾਉਂਦੇ ਕਿ ਅਸੀਂ ਬੜੇ ਭਾਰੀ ਸਿਆਣੇ ਹਾਂ, ਐਡਾ ਹੰਕਾਰ ਕਰਦੇ ਹਨ।
ਮਹੱਲਾ ਪਹਿਲਾ।
ਫਿਰ ਉਹ ਪੜ੍ਹ
ਮੂਰਖ ਅੰਧਿਆ ਅੰਧੀ ਧਰਤੀ ਪਾਣੀ ਪਰਬਤ
ਨਹੀਂ, ਮੁੱਢੋਂ ਕਿੱਥੋਂ ਆ?
ਸ਼ਲੋਕ ਮਹੱਲਾ ਪਹਿਲਾ। ਨਾਨਕ ਤੁਲੀਐ ਤੋਲ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਪਰਮੇਸ਼ਰ ਦੇ ਤੋਲ ਵਿਚਾਰ ਵਿੱਚ ਤੁਲਨਾ ਚਾਹੀਏ,
ਜੇ ਜੀਉ ਪਿਛੈ ਪਾਈਐ,
ਜੇ ਜੀਵ ਭਾਵ ਨੂੰ ਪਿੱਛੇ ਪਾ ਦਈਏ ਨਾ, ਮੇਟ ਦਈਏ ਜੀਵ ਭਾਵ, ਫਿਰ ਵਾਹਿਗੁਰੂ ਦੇ ਤੋਲ ਵਿਚਾਰ 'ਚ ਪੂਰਾ ਤੁਲ ਸਕੀਦਾ ਹੈ, ਫਿਰ ਵਾਹਿਗੁਰੂ ਦੀ ਵਿਚਾਰ ਪ੍ਰਾਪਤ ਹੋ ਸਕਦੀ ਹੈ।
ਇਕਸ ਨਾ ਪੁੱਜੈ ਬੋਲ।
ਉਸ ਪਰਮੇਸ਼ਰ ਸਤਿਗੁਰਾਂ ਦੇ ਮਹਾਂਵਾਕਾਂ ਦੇ ਬਰਾਬਰ ਉਪਕਾਰ ਦੇ ਇੱਕ ਦੇ ਵੀ ਨਹੀਂ ਪੁੱਜ ਸਕਦੇ।
ਜੇ ਪੂਰੇ ਪੂਰਾ ਕਰ ਮਿਲੈ,
ਜਿਹੜੇ ਕੋਈ ਪੂਰੇ ਪਰਮੇਸ਼ਰ ਦਾ ਪੂਰਨ ਅਭਿਆਸ ਕਰਕੇ ਮਿਲਦੇ ਹੈ, ਉਹਨਾਂ ਦੇ ਬਚਨ ਦੇ ਬਰਾਬਰ ਸੰਸਾਰੀ ਜੀਵ ਇੱਕ ਦੇ ਬਰਾਬਰ ਵੀ ਨਹੀਂ ਮਿਲ ਸਕਦੇ। ਐਡਾ ਉੱਚਾ ਉਹਨਾਂ ਦਾ ਜੀਵਨ ਹੈ।
ਵੱਡਾ ਆਖਣ ਭਾਰਾ ਤੋਲ।
ਉਹ ਵੱਡਾ ਤਰੀਕਾਲਵਾਦ ਰੂਪ ਹੈ, ਆਖਣ ਕਹੀਦਾ ਲੱਖਣਾ ਬਿਰਤੀ ਕਰਕੇ, ਭਾਰਾ ਅਧਿਸ਼ਟਾਨ ਸਰੂਪ ਹੈ ਤੋਲ ਉਸ ਦਾ ਵਿਚਾਰ।
ਹੋਰ ਹੌਲੀ ਮੱਤੀ ਹੌਲੇ ਬੋਲ,
ਹੋਰ ਜਿਹੜੇ ਬੇਮੁਖ ਲੋਕ ਹੈ ਉਹਨਾਂ ਦੀ ਹਲਕੀ ਮੱਤ ਹੈ ਤੇ ਹਲਕੇ ਬੋਲਾਂ ਨੂੰ ਬੋਲਦੇ, ਕਹਿੰਦੇ ਪਰਮੇਸ਼ਰ ਦਾ ਸਮਝਣਾ ਕੀ ਔਖਾ ਹੈ, ਉਹ ਸਮਝੀ ਬੈਠੇ ਹੈ।
ਧਰਤੀ ਪਾਣੀ ਪਰਬਤ ਭਾਰ।
ਇਸੇ ਪ੍ਰਕਾਰ ਹੌਲੀ ਮੱਤੀ ਉਹਨਾਂ ਦੇ ਸਾਧ ਸੰਗਤ ਜੀ ਮੱਤ ਜਿਹੜੀ ਹੈ ਹੰਕਾਰ ਤੋਂ ਹੌਲੀ ਹੋ ਗਈ ਹੈ ਤੇ ਹਲਕੇ ਗਰੀਬੀ ਵਾਲੇ ਬੋਲਾਂ ਨੂੰ ਬੋਲਦੇ ਹਨ।
ਧਰਤੀ ਪਾਣੀ ਪਰਬਤ ਭਾਰ,
ਫੇਰ ਸਾਧ ਸੰਗਤ ਜੀ ਧਰਤੀ ਦੀ ਨਿਆਈ ਉਹਨਾਂ ਦੇ ਅੰਦਰ ਖਿਮਾ ਹੈ ਬੁੱਧੀ ਦੇ ਅੰਦਰ, ਤੇ ਪਾਣੀ ਦੀ ਨਿਆਈ ਪ੍ਰੇਮ ਹੈ, ਉਹਨਾਂ ਦਾ ਮਨ ਨਰਮ ਹੈ। ਪਰਬਤ ਦੀ ਨਿਆਈ ਅਚਲ ਹਨਗੇ। ਪਰਬਤ ਦੀ ਨਿਆਈ ਸਾਧ ਸੰਗਤ ਜੀ ਉਹ ਅਧਿਸ਼ਟਾਨ ਸਰੂਪ ਜੋ ਸਾਰਿਆਂ ਦਾ ਪਰਮੇਸ਼ਰ ਸਾਰਿਆਂ ਦੇ ਅੰਦਰ ਕੁਟਸਥ ਰੂਪ ਹੈ, ਉਸ ਨੂੰ ਉਹਨੇ ਜਾਣ ਲਿਆ ਹੈ, ਭਾਰ ਭਾਲ ਲਿਆ ਹੈ। ਭਾਰ ਅਧਿਸ਼ਟਾਨ ਸਰੂਪ ਆ, ਕੁਟਸਥ ਰੂਪ।
ਕਿਉ ਕੰਡੈ ਤੋਲੇ ਸੁਨਿਆਰ।
ਜਿਹੜੇ ਸਕਾਮੀ ਸੁਨਿਆਰ ਜੀਵ ਹਨਗੇ ਉਹ ਬੁੱਧੀ ਰੂਪੀ ਕੰਡੇ 'ਚ ਉਹਨਾਂ ਮਹਾਤਮਾ ਦੀ ਵਿਚਾਰ ਨੂੰ ਕਿਵੇਂ ਤੋਲ ਸਕਦੇ ਹਨ, ਵਿਚਾਰ ਸਕਦੇ ਆ।
ਤੋਲਾ ਮਾਸਾ ਰਤਕ ਪਾਏ,
ਤੋਲੇ ਦੀ ਨਿਆਈ ਵੇਦਾਂ ਦਾ ਗਿਆਨ ਤੇ ਮਾਸੇ ਦੀ ਨਿਆਈ ਸ਼ਾਸਤਰਾਂ ਦਾ ਗਿਆਨ ਤੇ ਰਤੀਆਂ ਦੀ ਨਿਆਈ ਸਿਮਰਤੀਆਂ ਦਾ ਗਿਆਨ ਪਾ ਲੈਣ।
ਨਾਨਕ ਪੁੱਛਿਆ ਦੇ ਪੁਜਾਏ।
ਦੇ ਪੁੱਛੀਏ ਭਾਈ ਕੀ ਪੁਜਾ ਸਕਣਗੇ? ਨਾ ਵੇਦ ਨਾ ਸ਼ਾਸਤਰ ਉਸ ਨੂੰ ਕਹਿ ਨਹੀਂ ਸਕਦੇ। ਐਸਾ ਕਹਿ ਆਨੰਦ ਹੈ, ਇਉਂ ਸਕਾਮੀ ਪੁਰਖ ਕੀ ਕਹਿ ਸਕਦੇ ਉਸ ਦੀ ਬਾਬਤ।
ਮੂਰਖ ਅੰਧਿਆ ਅੰਧੀ ਧਾਤ,
ਅਤਿਅੰਤ ਮੂਰਖ ਪੁਰਖ ਜਿਹੜੇ ਹੈ, ਮੂਰਖਤਾਈ ਦੀ ਅੱਧੇ ਅਗਿਆਨਿਆਂ ਦੀ ਮਾਇਆ ਵਾਲੀ ਧਾਤ ਧਾਉਣੀ ਹੈ।
ਕਹਿ ਕਹਿ ਕਹਿਣ ਕਹਾਇਨ ਆਪ।
ਜਿਹੜੇ ਮਹਾਤਮਾ ਨੇ ਕਈਆਂ ਪੁਸਤਕਾਂ ਉਹਨਾਂ ਤੋਂ ਹੰਕਾਰ ਨਹੀਂ ਕੀਤਾ, ਇਹ ਉਹਨਾਂ ਦੀਆਂ ਕਈਆਂ ਹੋਈਆਂ ਨੂੰ ਅੱਗੇ ਨੂੰ ਕਹਾ ਕੇ ਲੋਕਾਂ ਦੇ ਪਾਸੋਂ ਵੀ ਸਾਡਾ ਸੰਤ ਬੜਾ ਤੱਤ ਗਿਆਨੀ ਹੈ, ਆਪਣੇ ਆਪ ਨੂੰ ਹੰਕਾਰ ਨਾਲ ਕਹਾਉਂਦੇ ਹਨ।
ਮਹੱਲਾ ਪਹਿਲਾ। ਆਖਣ ਔਖਾ ਸੁਣਨ ਔਖਾ,
ਹੇ ਭਾਈ ਪਰਮੇਸ਼ਰ ਦਾ ਤਾਂ ਆਖਣਾ ਹੀ ਬੜਾ ਔਖਾ ਹੈ, ਹਰ ਇੱਕ ਆਦਮੀ ਅੱਠੇ ਪਹਿਰ ਨਹੀਂ ਕਹਿ ਸਕਦਾ, ਥੋੜ੍ਹਾ ਚਿਰ ਕਹਿ ਕੇ ਫੇਰ ਹੋਰ ਗੱਲਾਂ 'ਚ ਸੰਕਲਪਾਂ 'ਚ ਭਰ ਜਾਂਦਾ ਹੈ।
ਸੁਣਨ ਔਖਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਭਾਈ ਛੱਜੂ ਜੀ ਦੇ ਪਾਸ ਇੱਕ ਵਾਰੀ ਵਰਖਾ ਹੁੰਦੀ ਸੀ, ਮਜ਼ਦੂਰ ਆ ਕੇ ਖੜ੍ਹ ਗਏ। ਮਜ਼ਦੂਰ ਖੜ੍ਹੇ ਆ, ਕਹਿੰਦੇ ਬਈ ਤੁਸੀਂ ਖੜ੍ਹੇ ਹੋ? ਕਹਿਣ ਲੱਗੇ ਮਹਾਰਾਜ ਅੱਜ ਸਾਨੂੰ ਵਰਖਾ ਹੁੰਦੀ, ਮਜ਼ਦੂਰੀ ਨਹੀਂ ਲਾਹੌਰ 'ਚ ਕਿਤੋਂ ਮਿਲਣੀ। ਕਹਿੰਦੇ ਚੰਗਾ 8 ਘੰਟੇ ਸਾਡੀ ਮਜ਼ਦੂਰੀ ਕਰੋ, ਖੰਡ ਘਿਓ ਦਿਆਂਗੇ ਖਾਣ ਨੂੰ, ਤੇ ਤੁਹਾਡੀ ਮਜ਼ਦੂਰੀ ਕੀ ਹੈ? ਕਹਿੰਦੇ 4 ਆਨੇ, ਤੁਹਾਨੂੰ 8 ਆਨੇ ਦਿਆਂਗੇ। ਇਸ ਪ੍ਰਕਾਰ ਉਹਨਾਂ ਨੇ ਭਜਨ ਕਰਨ ਲਾਤੇ। ਤੇ ਜਿਸ ਵੇਲੇ ਆਸਣ ਹੋਇਆ ਕਹਿੰਦੇ ਜੇ ਤੁਹਾਨੂੰ ਪ੍ਰਵਾਨ ਆ ਤਾਂ ਹਰ ਰੋਜ਼ ਆ ਜਾਇਆ ਕਰੋ। ਕਹਿੰਦੇ ਨਾ ਬਾਬਾ, ਅਸੀਂ ਹੱਸਦੇ ਖੇਲਦੇ ਟੋਕਰੀਆਂ ਚੱਕਦੇ ਗੁਜ਼ਾਰ ਲੈਂਦੇ ਹਾਂ, ਇਹ ਨਹੀਂ ਸਾਥੋਂ ਗਿੱਲਾ ਪੀਣ ਪੀਹਾ ਜਾਂਦਾ। ਇਸ ਪ੍ਰਕਾਰ ਪਰਮੇਸ਼ਰ ਦਾ ਆਖਣਾ ਬੜਾ ਮੁਸ਼ਕਲ ਹੈ। ਐਵੇਂ ਦਸਵੇਂ ਪਾਤਸ਼ਾਹ ਦੇ ਹਜ਼ੂਰ ਕਾਂਸੀ ਦੇ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ ਕਿ ਮਹਾਰਾਜ ਸਿੱਖਾਂ ਨੂੰ ਸਾਰੀ ਤੁਸੀਂ ਜਿੰਨਾ ਵਿਦਿਆ ਸੀ ਸਾਰੀ ਇਹਨਾਂ ਨੂੰ ਦੇ ਦਿੱਤੀ, ਹੁਣ ਸਾਡਾ ਗੁਜ਼ਾਰਾ ਕਿਵੇਂ ਚੱਲੇ? ਮਹਾਰਾਜ ਨੇ ਕਿਹਾ ਚੰਗਾ ਭਾਈ ਤੁਸੀਂ ਵਾਹਿਗੁਰੂ ਮੰਤਰ ਦਾ 8 ਘੰਟੇ ਜਾਪ ਕਰੋ, ਤੁਹਾਨੂੰ ਅਸੀਂ 5-5 ਮੋਹਰਾਂ ਦੇਵਾਂਗੇ ਅਤੇ ਨਾਲ ਖੰਡ ਘਿਓ ਖਾਣ ਵਾਸਤੇ ਦੇਵਾਂਗੇ। ਆਓ ਚਿੱਟੇ ਪੁਸ਼ਾਕੇ ਲੈ ਲਓ। ਪੁਸ਼ਾਕੇ ਲੈ ਕੇ ਬੈਠ ਕੇ ਬ੍ਰਾਹਮਣ ਗੁਰੂ ਸਾਹਿਬ ਜੀ ਵੇਖਣ ਲੱਗੇ। ਥੋੜ੍ਹਾ ਚਿਰ ਤਾਂ ਪਹਿਲੇ ਕਰਦੇ ਰਹੇ ਜਾਪ, ਫਿਰ ਮਗਰੋਂ ਗੱਲੀਂ ਪੈ ਗਏ। ਭਾਈ ਆਲਮ ਸਿੰਘ ਨੂੰ ਕਿਹਾ ਪਹਿਰੇ ਤੇ ਖੜ੍ਹ ਜਾ, ਜੇ ਗੱਲਾਂ ਕਰਨ ਤੇ ਇਹਨਾਂ ਨੂੰ ਵੱਖੋ ਵੱਖਰੇ ਕਰਦੀ। ਆਲਮ ਸਿੰਘ ਸਾਵਧਾਨ ਹੋ ਕੇ ਖੜ੍ਹਾ ਹੋ ਗਿਆ, ਉਹਨਾਂ ਨੂੰ ਗੱਲਾਂ ਨਾ ਕਰਨ ਦਿੱਤੀਆਂ। ਜਦੋਂ ਸ਼ਾਮ ਦਾ ਵਕਤ ਹੋਇਆ, 5-5 ਮੋਹਰਾਂ ਮਾਰਨ ਦਿੱਤੀਆਂ ਤੇ ਨਾਲ ਖਾਣ ਵਾਸਤੇ ਖੁਰਾਕ, ਚਿੱਟੇ ਪੁਸ਼ਾਕੇ ਵੇਖ ਕੇ ਮਹਾਰਾਜ ਸਾਹਿਬ ਕਹਿਣ ਲੱਗੇ, ਕਿਉਂ ਪੰਡਿਤ ਜੀ ਤੁਸੀਂ ਕਹਿੰਦੇ ਹੋ ਸਾਡਾ ਰੁਜ਼ਗਾਰ ਮਾਰਤਾ, ਤੁਸੀਂ ਜੇ ਕਹੋ ਚਾਹੋ ਤਾਂ ਤੁਹਾਨੂੰ ਇਹ ਦੇ ਦਈਏ ਬਖਸ਼ਿਸ਼। ਕਹਿੰਦੇ ਨਾ ਮਹਾਰਾਜ, ਇਵੇਂ ਹੀ ਚੰਗੇ ਐ। ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪਤਰੀ ਹਮਾਰੀ ਬੜੀ ਸ਼ਿਕਾਰਨ ਮਾਰ ਲਿਆਵੇ ਛੇਤੀ, ਇਉਂ ਹੀ ਮਹਾਰਾਜ ਗੁਜ਼ਾਰਾ ਕਰ ਲਿਆ ਕਰਾਂਗੇ, ਇਹ ਸਾਥੋਂ ਜਾਪ ਨਹੀਂ ਹੋ ਸਕਦਾ। ਇਉਂ ਮਹਾਰਾਜ ਸਾਹਿਬ ਜੀ ਕਹਿੰਦੇ ਹਨ।
ਆਖਣ ਔਖਾ
ਪਰਮੇਸ਼ਰ ਦਾ ਆਖਣਾ ਬੜਾ ਔਖਾ ਕਠਿਨ ਹੈ, ਫਿਰ ਸੁਣਿਆ ਵੀ ਨਹੀਂ ਜਾਂਦਾ, ਹੋਰ ਤਰ੍ਹਾਂ ਦੇ ਸੰਕਲਪਾਂ 'ਚ ਮਨ ਪੈ ਜਾਂਦਾ, ਸੁਣਨਾ ਵੀ ਔਖਾ ਹੈ, ਝੱਟ ਨੀਂਦ ਆ ਜਾਂਦੀ ਹੈ ਸੁਣਦਿਆਂ ਨੂੰ।
ਸੁਣਨ ਔਖਾ, ਆਖ ਨਾ ਜਾਪੀ ਆਖ।
ਤੇ ਆਖ ਮੁਖ ਨਾਲ ਵੀ ਨਹੀਂ ਆਖਿਆ ਜਾਂਦਾ। ਇਸ ਪ੍ਰਕਾਰ ਆਖ ਕਰਕੇ ਵੀ ਨਹੀਂ ਉਸ ਪਰਮੇਸ਼ਰ ਦਾ ਜਾਪ ਜਪਿਆ ਜਾਂਦਾ। ਆਖਣ ਵਾਲੇ ਜਿਹੜੇ ਮੁਖ ਕਰ ਕਹਿੰਦੇ ਐ, ਆਖ ਕੇ ਜਾਣਿਆ ਨਹੀਂ ਜਾਂਦਾ, ਪਰਮੇਸ਼ਰ ਬੇਅੰਤ ਹੈ।
ਇਕ ਆਖ ਆਖ ਹੈ,
ਆਖ ਨਾਮ ਆਖਿਆ ਮੁਖ ਕਰਕੇ ਕਿਹਾ ਨਹੀਂ ਜਾਂਦਾ।
ਇਕ ਆਖ ਆਖ ਹੈ, ਸ਼ਬਦ ਭਖ ਹੈ,
ਇੱਕ ਲੋਕ ਆਖ ਨਾਮ ਨੂੰ ਆਖਦੇ ਹਨ, ਸ਼ਬਦ ਵੇਦ ਆਦਿਕਾਂ ਦਾ ਉਚਾਰਨ ਕਰਦੇ ਹਨ।
ਸ਼ਬਦ ਭਖ ਹੈ। ਅਰਧ ਉਰਧ ਦਿਨ ਰਾਤ,
ਕਹਿੰਦੇ ਕਈ ਅਰਧ ਨੀਚੇ ਨੂੰ, ਕਦੇ ਊਰਧ ਉੱਚੇ ਸਾਹਾਂ ਨੂੰ ਲੈਂਦੇ ਹਨ ਰਾਤ ਨੇ। ਅਰਧ ਉਰਧ ਅਰਧ ਨੀਚੇ ਜੀਵ ਦੇ ਰੂਪ ਨੂੰ ਕਥਨ ਕਰਦੇ ਐ, ਕਦੇ ਊਰਧ ਈਸ਼ਰ ਨੂੰ ਰਾਤ ਨੇ ਕਥਨ ਕਰਦੇ ਹਨ।
ਜੇ ਕਿਹੋ ਹੋਏ ਤਾਂ ਕਿਹੋ ਦਿਸੈ,
ਜੇ ਤਾਂ ਕਿ ਉਹ ਕਿਸੇ ਪ੍ਰਕਾਰ ਦਾ ਆਕਾਰ ਹੋਵੇ ਬ੍ਰਹਮ ਦਾ, ਤਾਂ ਕਿਸੇ ਨੂੰ ਦਿਸ ਪਵੇ।
ਜਾਪੈ ਰੂਪ ਨਾ ਜਾਤ।
ਉਸ ਪਰਮੇਸ਼ਰ ਦਾ ਰੂਪ ਆਕਾਰ ਤੇ ਜਾਤੀ ਨਾ ਕਿਸੇ ਪ੍ਰਕਾਰ ਜਾਣੀ ਨਹੀਂ ਜਾ ਸਕਦੀ।
ਸਭ ਕਾਰਨ ਕਰਤਾ ਕਰੇ,
ਫਿਰ ਉਹ ਕਰਤਾ ਪੁਰਖ ਰੂਪ ਹੋ ਕੇ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਆਪ ਹੀ ਹੈ।
ਘਟ ਔ ਘਟ ਘਟ ਥਾਪ।
ਘਟ ਜਿਹੜੇ ਸਮਾਨ ਹਨਗੇ ਤੇ ਔਕਟ ਔਖੇ ਹਨ ਜਿਹੜੇ, ਤੇ ਸੁਘਟ ਘਾਟ ਸ੍ਰੇਸ਼ਟ ਜਿਹੜੇ ਸ਼ੁਭ ਗੁਣਾਂ ਦੇ ਸ੍ਰੇਸ਼ਟ ਘਾਟ ਵੀ ਉਹ ਸੰਥਾਪੇ ਹੈ। ਔਕਟ ਔਖੀਆਂ ਘਾਟੀਆਂ ਕਾਮ ਆਦਿਕਾਂ ਦੇ ਵਿੱਚ ਜਿਹੜਾ ਪੈਣਾ ਹੈ, ਇਹ ਵੀ ਉਸ ਸੰਥਾਪੇ ਹੈ। ਜਾਂ ਪਰਲੋਕ ਦੀਆਂ ਔਖੀਆਂ ਘਾਟੀਆਂ, ਦੁੱਖਾਂ ਦੀਆਂ ਔਖੀਆਂ ਘਾਟੀਆਂ ਤੇ ਸੁੱਖਾਂ ਦੀਆਂ ਚੰਗੀਆਂ ਘਾਟੀਆਂ, ਇਹ ਘਾਟ ਸਾਰੇ ਸਰੀਰਾਂ ਦੇ ਅੰਦਰ ਆਪ ਹੀ ਸਥਾਪਨ ਕੀਤੀਆਂ ਹਨ।
ਆਖਣ ਔਖਾ ਨਾਨਕਾ,
ਇਉਂ ਪਰਮੇਸ਼ਰ ਦਾ ਆਖਣਾ ਬਹੁਤ ਕਠਿਨ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ,
ਆਖ ਨਾ ਜਾਪੈ ਆਖ।
ਆਖ ਮੁਖ ਕਰਕੇ ਜੇ ਕੋਈ ਆਖਣਾ ਕਹੇ ਤੇ ਆਖ ਕੇ ਜਾਣਿਆ ਨਹੀਂ ਜਾ ਸਕਦਾ, ਬੇਅੰਤ ਹੈ।
ਪੌੜੀ ਨਾਇ ਸੁਣਿਐ ਮਨ ਰਹਿਸੀਐ,
ਜਿਵੇਂ ਜਪ ਸਾਹਿਬ 'ਚ ਨਾਮ ਦੀ ਮਹਿਮਾ ਸਰਵਣ ਦੀ ਕਹੀ ਹੈ ਚੌਂ ਪੌੜੀਆਂ 'ਚ, ਐਵੇਂ ਗੁਰੂ ਰਾਮਦਾਸ ਸਾਹਿਬ ਜੀ ਇਹ ਸਾਰੰਗ ਦੀ ਵਾਰ 'ਚ ਨਾਮ ਤੇ ਸਰਵਣ ਦੀ ਮਹਿਮਾ ਕਹਿੰਦੇ ਹਨ।
ਨਾਇ ਸੁਣਿਐ ਮਨ ਰਹਿਸੀਐ,
ਹੇ ਭਾਈ, ਪਰਮੇਸ਼ਰ ਦਾ ਨਾਮ ਜੇ ਸੁਣਦੇ ਰਹੀਏ ਤਾਂ ਮਨ 'ਚ ਰਹੱਸਿਆ ਪ੍ਰਸੰਨਤਾ ਆ ਜਾਂਦੀ ਹੈ, ਰਹੱਸ ਸਿਧਾਂਤ ਨੂੰ ਪਾ ਲਈਦਾ ਹੈ।
ਨਾਮੇ ਸਾਂਤ ਆਈ।
ਨਾਮ ਕਰਕੇ ਭਾਈ ਸ਼ਾਂਤੀ ਸਾਰਿਆਂ ਭਗਤਾਂ ਸੰਤਾਂ ਨੂੰ ਆਈ ਹੈ।
ਨਾਇ ਸੁਣਿਐ ਮਨ ਤ੍ਰਿਪਤੀਐ,
ਜਦੋਂ ਨਾਮ ਸਰਵਣ ਕਰਨ ਲੱਗ ਜੇ ਮਨ ਰੱਜ ਜਾਂਦਾ ਹੈ।
ਮਨ ਸਭ ਭੁੱਖ ਸਭ ਦੁੱਖ ਗਵਾਈ।
ਸਾਰੇ ਦੁੱਖ ਮਹਾਰਾਜ ਸਾਹਿਬ ਦਾ ਨਾਮ ਗਵਾ ਦਿੰਦਾ ਜੀਆਂ ਦੇ।
ਨਾਇ ਸੁਣਿਐ ਨਾਉ ਊਪਜੈ,
ਸੱਚੇ ਪਾਤਸ਼ਾਹ ਦੇ ਨਾਮ ਦਾ ਸਰਵਣ ਕਰੀਏ ਜਦੋਂ, ਤੇ ਨਾਮ ਦਾ ਮੰਨਣ ਅੰਦਰ ਉਪਜਾ ਪ੍ਰਗਟ ਹੁੰਦਾ ਹੈ। ਨਾਮ ਕਰਕੇ ਉਪਜਾ ਉੱਭਰ ਜਾਈਦਾ, ਬਚ ਜਾਈਦਾ ਹੈ।
ਨਾਮੇ ਵਡਿਆਈ।
ਸਭ ਨਾਮ ਕਰਕੇ ਵਡਿਆਈਆਂ ਸ਼ੁਭ ਗੁਣਾਂ ਦੀਆਂ ਪ੍ਰਾਪਤ ਹੁੰਦੀਆਂ ਹਨ, ਸਰੂਪ ਦੀਆਂ।
ਨਾਮੇ ਹੀ ਸਭ ਜਾਤ ਪਤ,
ਨਾਮ ਕਰਕੇ ਹੀ ਸਾਰਿਆਂ ਦੀ ਉੱਤਮ ਜਾਤੀ ਹੋਈ ਹੈ। ਵੇਖ ਲਓ, ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਮੀਨ ਜਿਹੜਾ ਮਛੋਦਰੀ ਦਾ ਪੁੱਤ ਸੀ ਬਿਆਸ, ਤੇ ਬ੍ਰਹਮਾ ਕਵਲ ਦਾ ਹੀ ਪੁੱਤ ਸੀ ਨਾ। ਪਰਮੇਸ਼ਰ ਦਾ ਭਜਨ ਕਰਕੇ ਵੱਡੇ ਹੋਏ ਸਾਰੇ ਜਿੰਨੇ ਹੋਏ ਐ।
ਨਾਮੇ ਹੀ ਸਭ ਜਾਤ ਪਤ,
ਇਹ ਨਾਮ ਕਰਕੇ ਸਾਰਿਆਂ ਦੀ ਉੱਤਮ ਜਾਤ ਹੈ, ਨਾਮ ਕਰਕੇ ਸਾਰਿਆਂ ਦੀ ਪਤ ਹੈ। ਵਸਿਸ਼ਟ ਆਦਿਕ ਬਿਸਵਾ ਦੇ ਪੁੱਤਰ ਹੋਏ ਐ, ਬ੍ਰਹਮਵੇਤੇ ਹੋ ਗਏ, ਰਾਮਚੰਦਰ ਦੇ ਗੁਰੂ ਬਣ ਗਏ। ਨਾਮ ਕਰਕੇ ਹੀ ਇਹ ਪਤ ਹੈ ਸਾਰਿਆਂ ਦੀ।
ਨਾਮੇ ਗਤ ਪਾਈ।
ਨਾਮ ਕਰਕੇ ਗਤ ਮੁਕਤੀ ਪਾਈ ਹੈ ਜਿਸ ਕਿਸੇ ਨੂੰ ਪਾਈ ਹੈ।
ਗੁਰਮੁਖ ਨਾਮ ਧਿਆਈਐ,
ਗੁਰਮੁਖ ਬਣ ਕੇ ਭਾਈ ਮਹਾਰਾਜ ਦਾ ਨਾਮ ਧਿਆਉਣਾ ਕਰੀਏ।
ਨਾਨਕ ਲਿਵ ਲਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਿੱਚ ਇੱਕ ਰਸ ਲਿਵ ਲਾ ਕੇ ਬਿਰਤੀ ਨੂੰ ਜੋੜ ਕਰਕੇ।